Hello ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ 'ਚ ਆਪਾਂ ਕਰ ਰਹੇ ਹਾਂ Punjab Police Constable exam related previous year ਦੇ ਜੀਕੇ ਦੇ ਪੱਚੀ ਕੁਐਸਚਨ। ਦੋਸਤੋ, ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਆਪਣੇ ਹੋਰਨਾਂ ਦੋਸਤਾਂ ਤੱਕ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜਿਨ੍ਹਾਂ ਨੇ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਦੇਣਾ ਹੈ। ਦੋਸਤੋ, ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਐਂਡ ਚੈੱਕ ਕਰਨਾ ਕਿੰਨੇ ਆਨਸਰ ਤੁਹਾਡੇ ਸਹੀ ਜਾਂਦੇ ਨੇ। ਵੀਡੀਓ ਦੇ ਅਖੀਰ ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨਾ।
ਪੰਜਾਬ ਦੇ ਦੱਖਣ ਪੂਰਬ ਵਿੱਚ ਘੱਗਰ ਦਰਿਆ ਦੁਆਰਾ ਬਣਾਏ ਗਏ ਜਲੌੜੀ ਮੈਦਾਨਾਂ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਨੈਲੀ। ਠੀਕ ਹੈ ਜੀ। ਪੰਜਾਬ ਦੇ ਦੱਖਣ ਪੂਰਬ ਵਿੱਚ ਜੋ ਘੱਗਰ ਦਰਿਆ ਦੁਆਰਾ ਜਲੌੜੀ ਮੈਦਾਨ ਬਣਾਏ ਜਾਂਦੇ ਨੇ, ਇਹਨਾਂ ਨੂੰ ਨੈਲੀ ਕਿਹਾ ਜਾਂਦਾ ਹੈ। ਸੋਡਾ ਵਾਟਰ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀ ਗੈਸ ਹੁੰਦੀ ਹੈ? ਤਾਂ ਰਾਈਟ ਆਨਸਰ ਹੈ ਕਾਰਬਨ ਡਾਈਆਕਸਾਈਡ। ਜੋ ਸੋਡਾ ਵਾਟਰ ਹੁੰਦਾ ਹੈ, ਉਸ ਵਿੱਚ ਜੋ ਕਾਰਬਨ ਡਾਈਆਕਸਾਈਡ ਗੈਸ ਪਾਈ ਜਾਂਦੀ ਹੈ। ਸਰਕਾਰ ਦੇ ਪੜ੍ਹਨਾ ਲਿਖਣਾ ਅਭਿਆਨ ਦਾ ਟੀਚਾ ਇਹਨਾਂ ਵਿੱਚੋਂ ਕਿਸ ਨੂੰ ਪ੍ਰਾਪਤ ਕਰਨਾ ਹੈ? ਤਾਂ ਰਾਈਟ ਆਨਸਰ ਹੈ ਮੁੱਢਲੀ ਸਾਖਰਤਾ। ਜੋ ਸਰਕਾਰ ਦਾ ਪੜ੍ਹਨਾ ਲਿਖਣਾ ਅਭਿਆਨ ਸੀ, ਇਹਦਾ ਜੋ ਮੁੱਖ ਟੀਚਾ ਸੀਗਾ ਮੁੱਢਲੀ ਸਿੱਖਿਆ। ਉੱਨੀ ਸੌ ਬਾਈ ਵਿੱਚ ਅਕਾਲੀ ਦਲ ਦੁਆਰਾ ਪ੍ਰਾਪਤ ਕੀਤੇ ਜਾਣ ਤੋਂ ਪਹਿਲਾਂ ਗੁਰਦੁਆਰਾ ਗੁਰੂ ਕਾ ਬਾਗ ਦਾ ਮਹੰਤ ਕੌਣ ਸੀ? ਤਾਂ ਰਾਈਟ ਆਨਸਰ ਹੈ ਮਹੰਤ ਸੁੰਦਰ ਦਾਸ। ਕਿਸ ਸਿੱਖ ਗੁਰੂ ਨੇ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ? ਰਾਈਟ ਆਨਸਰ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸੋਲਾਂ ਸੌ ਨੜਿਨਵੇਂ ਵਿੱਚ ਜੋ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਕਿੱਥੇ ਸਥਿਤ ਹੈ? ਰਾਈਟ ਆਨਸਰ ਹੈ ਪਟਿਆਲਾ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੋ ਪਟਿਆਲਾ ਸ਼ਹਿਰ ਵਿੱਚ ਸਥਿਤ ਹੈ। ਸਿੱਖਾਂ ਦਾ ਕਿਹੜਾ ਤਿਉਹਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ? ਰਾਈਟ ਆਨਸਰ ਹੈ ਗੁਰਪੁਰਬ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਝੂਮਰ ਦਾ ਇੱਕ ਪ੍ਰਕਾਰ ਨਹੀਂ ਹੈ?
ਰਾਈਟ ਆਨਸਰ ਹੈ ਮਾਲਵਾ ਝੂਮਰ। ਠੀਕ ਹੈ ਜੀ, ਬਾਕੀ ਤਿੰਨੋਂ ਜੋ ਸਤਲੁਜ ਝੂਮਰ, ਬਿਆਸ ਝੂਮਰ ਤੇ ਮੁਲਤਾਨੀ ਝੂਮਰ, ਇਹ ਝੂਮਰ ਦੀਆਂ ਕਿਸਮਾਂ ਨੇ, ਜੋ ਮਾਲਵਾ ਝੂਮਰ ਇਹਨਾਂ ਨਾਲ ਸੰਬੰਧਿਤ ਨਹੀਂ ਹੈ। ਸਿੱਖ ਰਾਜਨੀਤਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਿਸ ਸਾਲ ਹੋਈ ਸੀ? ਰਾਈਟ ਆਨਸਰ ਹੈ ਉੱਨੀ ਸੌ ਵੀਹ। ਉੱਨੀ ਸੌ ਵੀਹ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਜੋ ਸਥਾਪਨਾ ਹੋਈ ਸੀ। ਇਹਨਾਂ ਵਿੱਚੋਂ ਕਿਹੜਾ ਪਟਿਆਲਾ ਅਤੇ ਈਸਟ ਪੰਜਾਬ ਸਟੇਟ ਯੂਨੀਅਨ ਦਾ ਹਿੱਸਾ ਨਹੀਂ ਸੀ? ਰਾਈਟ ਆਨਸਰ ਹੈ ਪਠਾਨਕੋਟ। ਬਾਕੀ ਤਿੰਨੋਂ ਹੀ ਜੋ ਇਹ ਜੋ ਪੈਪਸੂ ਦੀਆਂ ਰਿਆਸਤਾਂ ਸਨ। ਠੀਕ ਹੈ, ਜੋ ਪੈਪਸੂ ਦੀ ਜੋ ਸਥਾਪਨਾ ਹੋਈ ਸੀ ਉੱਨੀ ਸੌ ਅਠਤਾਲੀ ਵਿੱਚ ਹੋਈ ਸੀ ਐਂਡ ਇਸ ਨੂੰ ਪੰਜਾਬ ਵਿੱਚ ਜੋ ਮਿਲਾਇਆ ਗਿਆ ਸੀ ਉੱਨੀ ਸੌ ਛਪੰਜਾ ਵਿੱਚ। ਪੂਰਬੀ ਪੰਜਾਬ ਪ੍ਰਾਂਤ ਦਾ ਨਾਮ ਪੰਜਾਬ ਕਦੋਂ ਰੱਖਿਆ ਗਿਆ ਸੀ? ਰਾਈਟ ਆਨਸਰ ਹੈ ਉੱਨੀ ਸੌ ਪੰਜਾਹ। ਤਾਂ ਤੁਹਾਨੂੰ ਪਤਾ ਹੀ ਹੈ ਕਿ ਜੋ ਪੰਜਾਬ ਦੇ ਵੱਖ-ਵੱਖ ਨਾਮ ਰਹੇ ਨੇ, ਤਾਂ ਜੋ ਪੰਜਾਬ ਨਾਮ ਪਿਆ ਸੀਗਾ ਉੱਨੀ ਸੌ ਪੰਜਾਹ ਵਿੱਚ। ਕੈਪਟਨ ਅਮਰਿੰਦਰ ਸਿੰਘ ਨੂੰ ਭਾਰਤੀ ਸੈਨਾ ਦੀ ਕਿਸ ਰੈਜੀਮੈਂਟ ਵਿੱਚ ਨਿਯੁਕਤ ਕੀਤਾ ਗਿਆ ਸੀ? ਰਾਈਟ ਆਨਸਰ ਹੈ ਸਿੱਖ ਰੈਜੀਮੈਂਟ। ਠੀਕ ਹੈ ਜੀ, ਜੋ ਕੈਪਟਨ ਅਮਰਿੰਦਰ ਸਿੰਘ ਦਾ ਜੋ ਸੰਬੰਧ ਹੈਗਾ ਗਾ ਸਿੱਖ ਰੈਜੀਮੈਂਟ ਨਾਲ। ਪੰਜਾਬ ਵਿੱਚ ਰੋਸ਼ਨੀ ਦਾ ਮੇਲਾ ਹਰ ਸਾਲ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਰਾਈਟ ਆਨਸਰ ਹੈ ਲੁਧਿਆਣਾ। ਠੀਕ ਹੈ ਜੀ, ਲੁਧਿਆਣੇ ਜ਼ਿਲ੍ਹੇ ਦੇ ਅੰਦਰ ਜੋ ਜਗਰਾਵਾਂ ਪੈਂਦਾ ਹੈ, ਉੱਥੇ ਜੋ ਰੋਸ਼ਨੀ ਦਾ ਮੇਲਾ ਲੱਗਦਾ ਹੈ। ਕਿਲ੍ਹਾ ਰਾਏਪੁਰ ਸਪੋਰਟਸ ਫੈਸਟੀਵਲ ਦਾ ਦੂਜਾ ਨਾਮ ਕੀ ਹੈ? ਰਾਈਟ ਆਨਸਰ ਹੈ ਰੂਰਲ ਓਲੰਪਿਕਸ। ਠੀਕ ਹੈ ਜੀ, ਜੋ ਕਿਲ੍ਹਾ ਰਾਏਪੁਰ ਦੀਆਂ ਜੋ ਖੇਡਾਂ ਹੁੰਦੀਆਂ ਨੇ ਤਾਂ ਉਦੋਂ ਉਸ ਨੂੰ ਜੋ ਰੂਰਲ ਓਲੰਪਿਕਸ ਖੇਡਾਂ ਕਿਹਾ ਜਾਂਦਾ ਹੈ। ਇਸ ਦੇ ਨਾਲ ਦੋਸਤੋ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਇਸ ਪੀਡੀਐਫ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਟੈਲੀਗ੍ਰਾਮ ਗਰੁੱਪ ਦਾ ਜੋ ਲਿੰਕ ਦਿੱਤਾ ਗਿਆ ਹੈ, ਤੁਸੀਂ ਉਸ ਨੂੰ ਜੁਆਇਨ ਕਰ ਲੈਣਾ। ਜਿੰਨੀਆਂ ਜੋ ਵੀਡੀਓ ਅਪਲੋਡ ਹੁੰਦੀਆਂ ਰਹਿਣਗੀਆਂ ਇਸ ਚੈਨਲ ਉੱਪਰ, ਤੁਹਾਨੂੰ ਜੋ ਪੀਡੀਐਫ ਪ੍ਰੋਵਾਈਡ ਕਰਵਾਉਂਦੇ ਰਹਾਂਗੇ। ਪੰਜਾਬ ਵਿੱਚ ਸ਼ਮਸ਼ੇਰ ਖਾਨ ਦਾ ਮਕਬਰਾ ਕਿੱਥੇ ਸਥਿਤ ਹੈ?
ਤਾਂ ਰਾਈਟ ਆਨਸਰ ਹੈ ਗੁਰਦਾਸਪੁਰ। ਠੀਕ ਹੈ ਜੀ, ਸ਼ਮਸ਼ੇਰ ਖਾਨ ਦਾ ਜੋ ਮਕਬਰਾ ਗੁਰਦਾਸਪੁਰ ਵਿੱਚ ਸਥਿਤ ਹੈ। ਪੰਜਾਬ ਦੇ ਦੱਖਣ ਵਿੱਚ ਕਿਹੜਾ ਰਾਜ ਸਥਿਤ ਹੈ? ਰਾਈਟ ਆਨਸਰ ਹੈ ਹਰਿਆਣਾ। ਪੰਜਾਬ ਦੇ ਜੋ ਦੱਖਣ ਵੱਲ ਹਰਿਆਣਾ ਰਾਜ ਸਥਿਤ ਹੈ। ਜੇਕਰ ਤੁਸੀਂ ਚਾਰਜ ਸਟੋਰ ਕਰਨਾ ਚਾਹੁੰਦੇ ਹੋ ਤਾਂ ਕਿਸ ਦੀ ਵਰਤੋਂ ਕਰਨੀ ਚਾਹੀਦੀ ਹੈ? ਰਾਈਟ ਆਨਸਰ ਹੈ ਕਪੈਸਿਟਰ। ਠੀਕ ਹੈ ਜੀ, ਕੰਪੈਸਿਟਰ ਦੀ ਜੋ ਵਰਤੋਂ ਕੀਤੀ ਜਾਂਦੀ ਹੈ ਚਾਰਜ ਸਟੋਰ ਕਰਨ ਲਈ। ਅੱਖ ਦੇ ਕਿਹੜੇ ਭਾਗ ਉੱਤੇ ਵਸਤੂ ਦਾ ਪ੍ਰਤੀਬਿੰਬ ਬਣਦਾ ਹੈ? ਰਾਈਟ ਆਨਸਰ ਹੈ ਰੈਟੀਨਾ। ਕਿਸੇ ਵੀ ਵਸਤੂ ਦਾ ਜੋ ਪ੍ਰਤੀਬਿੰਬ ਆਪਣੀ ਅੱਖ ਤੇ ਬਣਦਾ ਹੈ ਤਾਂ ਉਹ ਹਿੱਸਾ ਹੁੰਦਾ ਹੈ ਰੈਟੀਨਾ। ਫਾਈਬਰ ਆਪਟਿਕ ਕੇਬਲ ਵਿੱਚ ਸਿਗਨਲ ਕਿਸ ਦੇ ਰੂਪ ਵਿੱਚ ਘੁੰਮਦਾ ਹੈ? ਰਾਈਟ ਆਨਸਰ ਹੈ ਪ੍ਰਕਾਸ਼। ਠੀਕ ਹੈ ਜੀ, ਫਾਈਬਰ ਆਪਟੀਕਲ ਕੇਬਲ ਵਿੱਚ ਜੋ ਸਿਗਨਲ ਇੱਕ ਪ੍ਰਕਾਸ਼ ਦੀ ਤਰ੍ਹਾਂ ਘੁੰਮਦਾ ਹੈ। ਭਾਰਤ ਦੇ ਸੰਵਿਧਾਨ ਦੀ ਕਿਹੜੀ ਅਨੁਸੂਚੀ ਵਿੱਚ ਬਾਈ ਭਾਸ਼ਾਵਾਂ ਨੂੰ ਅਧਿਕਾਰਤ ਭਾਸ਼ਾਵਾਂ ਵਜੋਂ ਮਾਨਤਾ ਪ੍ਰਾਪਤ ਹੈ? ਰਾਈਟ ਆਨਸਰ ਹੈ ਅੱਠਵੀਂ ਅਨੁਸੂਚੀ। ਠੀਕ ਹੈ ਜੀ, ਜੋ ਅੱਠਵੀਂ ਅਨੁਸੂਚੀ ਹੈ ਭਾਰਤੀ ਸੰਵਿਧਾਨ ਦੀ, ਇਸ ਵਿੱਚ ਜੋ ਬਾਈ ਭਾਸ਼ਾਵਾਂ ਨੂੰ ਜੋ ਮਾਨਤਾ ਦਿੱਤੀ ਗਈ ਹੈ। ਇਹਨਾਂ ਵਿੱਚੋਂ ਕੌਣ ਆਮ ਚੋਣਾਂ ਤੋਂ ਬਾਅਦ ਦੇ ਪਹਿਲੇ ਸੈਸ਼ਨ ਅਤੇ ਹਰ ਸਾਲ ਦੇ ਪਹਿਲੇ ਸੈਸ਼ਨ ਦੀ ਸ਼ੁਰੂਆਤ ਸਮੇਂ ਲੋਕ ਸਭਾ ਨੂੰ ਸੰਬੋਧਿਤ ਕਰਦਾ ਹੈ? ਰਾਈਟ ਆਨਸਰ ਹੈ ਭਾਰਤ ਦਾ ਰਾਸ਼ਟਰਪਤੀ। ਦਿੱਲੀ ਕੋਲ ਇੱਕ ਰਾਜ ਦੀਆਂ ਸਾਰੀਆਂ ਵਿਧਾਨਿਕ ਸ਼ਕਤੀਆਂ ਹਨ ਸਿਵਾਏ। ਰਾਈਟ ਆਨਸਰ ਹੈ ਪੁਲਿਸ ਅਤੇ ਭੂਮੀ। ਠੀਕ ਹੈ ਜੀ, ਜੋ ਪੁਲਿਸ ਅਤੇ ਜੋ ਲੈਂਡ ਹੈ, ਇਸ ਦਾ ਅਧਿਕਾਰ ਜੋ ਦਿੱਲੀ ਸਰਕਾਰ ਕੋਲ ਨਹੀਂ ਹੈ। ਬਾਕੀ ਜੋ ਸਾਰੀਆਂ ਵਿਧਾਨਿਕ ਸ਼ਕਤੀਆਂ ਜੋ ਦਿੱਲੀ ਕੋਲ ਆਪਣੀਆਂ ਨੇ। ਭਾਰਤ ਦੇ ਸੰਵਿਧਾਨ ਦੀ ਕਿਹੜੀ ਅਨੁਛੇਦ ਰਾਸ਼ਟਰਪਤੀ ਨੂੰ ਸੁਪਰੀਮ ਕੋਰਟ ਦੀ ਰਾਏ ਲੈਣ ਦੀ ਅਧਿਕਾਰਤ ਕਰਦੀ ਹੈ?
ਰਾਈਟ ਆਨਸਰ ਹੈ ਅਨੁਛੇਦ ਇੱਕ ਸੌ ਤਰਤਾਲੀ। ਤਾਂ ਦੋਸਤੋ, ਤੁਸੀਂ ਜੋ ਵੀ ਪੋਲੀਟੀਕਲ ਦੇ ਕੁਐਸਚਨ ਰਹਿਣਗੇ, ਉਹਨਾਂ ਰਿਲੇਟਡ ਵੀ ਆਪਾਂ ਵੱਧ ਤੋਂ ਵੱਧ ਵੀਡੀਓ ਅਪਲੋਡ ਕਰਾਂਗੇ। ਤਾਂ ਅਲੱਗ-ਅਲੱਗ ਤੌਰ 'ਤੇ ਜਿਵੇਂ ਕਿ ਰਾਸ਼ਟਰਪਤੀ ਨਾਲ ਸੰਬੰਧਿਤ ਜੋ ਵੀ ਕੁਐਸਚਨ ਬਣਨਗੇ, ਠੀਕ ਹੈ ਜੀ, ਪ੍ਰਧਾਨ ਮੰਤਰੀ ਦੀਆਂ ਜੋ ਸ਼ਕਤੀਆਂ ਜਾਂ ਉਹ ਸਾਰੇ ਹੋਣਗੇ, ਉਹ ਆਪਾਂ ਪੋਲੀਟੀਕਲ ਦੀ ਜੋ ਤੁਹਾਨੂੰ ਅਲੱਗ ਤੋਂ ਵੀਡੀਓ ਪ੍ਰੋਵਾਈਡ ਕਰਵਾਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੱਧ ਤੋਂ ਵੱਧ ਹੋਰ ਨਾ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਚੈਨਲ ਨੂੰ। ਜ਼ਿਲ੍ਹਾ ਯੋਜਨਾ ਕਮੇਟੀ ਵਿੱਚ ਜ਼ਿਲ੍ਹਾ ਪੱਧਰੀ ਪੰਚਾਇਤ ਦੇ ਚੁਣੇ ਹੋਏ ਮੈਂਬਰਾਂ ਦਾ ਅਨੁਪਾਤ ਕੀ ਹੈ? ਤਾਂ ਰਾਈਟ ਆਨਸਰ ਹੈ ਕੁੱਲ ਸੰਖਿਆ ਦਾ ਚਾਰ ਬਟੇ ਪੰਜ। ਠੀਕ ਹੈ ਜੀ, ਚਾਰ ਬਟੇ ਪੰਜ ਜੋ ਕੁੱਲ ਸੰਖਿਆ ਦਾ ਅਨੁਪਾਤ ਹੈ। ਭਾਰਤੀ ਸੰਵਿਧਾਨ ਦੇ ਹੇਠਾਂ ਦਿੱਤਿਆਂ ਵਿੱਚੋਂ ਕਿਸ ਵਿਧਾਨ ਨੂੰ ਜਰਮਨੀ ਦੇ ਵੇਮਰ ਸੰਵਿਧਾਨ ਵਿੱਚੋਂ ਲਿਆ ਗਿਆ ਹੈ? ਤਾਂ ਰਾਈਟ ਆਨਸਰ ਹੈ ਐਮਰਜੈਂਸੀ ਅਤੇ ਮੌਲਿਕ ਅਧਿਕਾਰਾਂ 'ਤੇ ਇਸ ਦੇ ਪ੍ਰਭਾਵ। ਠੀਕ ਹੈ ਜੀ, ਐਮਰਜੈਂਸੀ ਵੀ ਅਤੇ ਜੋ ਮੌਲਿਕ ਅਧਿਕਾਰਾਂ ਦੇ ਪ੍ਰਭਾਵ ਨੇ, ਇਹ ਸਾਰੇ ਜੋ ਜਰਮਨੀ ਦੇ ਸੰਵਿਧਾਨ ਅੰਦਰੋਂ ਲਏ ਗਏ ਨੇ। ਇਸ ਤਰ੍ਹਾਂ ਦੋਸਤੋ, ਅੱਜ ਦੇ ਜੋ ਪ੍ਰੀਵੀਅਸ ਈਅਰ ਦੇ ਪੰਜਾਬ ਪੁਲਿਸ ਕਾਂਸਟੇਬਲ ਜੀਕੇ ਦੇ ਕੁਐਸਚਨ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਆ, ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।